ਸਾਰੇ ਹੀ ਨਗਰ ਨਿਵਾਸੀ ਸਭ ਜਾਣਦੇ ਹਨ, ਕਿਉਂਕਿ ਹਿੰਦੁਸਤਾਨ ਦੇ ਵਿੱਚ ਵੋਟ ਰਾਜ ਹੈ। ਤੁਹਾਡੀਆਂ ਵੋਟਾਂ ਦੇ ਨਾਲ ਹੀ ਐਮਪੀ ਬਣਦਾ ਹੈ, ਤੁਹਾਡੀਆਂ ਵੋਟਾਂ ਦੇ ਨਾਲ ਹੀ ਐਮਐਲਏ ਬਣਦਾ ਹੈ ਅਤੇ ਤੁਹਾਡੀਆਂ ਵੋਟਾਂ ਦੇ ਨਾਲ ਹੀ ਨਗਰਾਂ ਦੇ ਵਿੱਚ ਪੰਚ ਸਰਪੰਚ ਚੁਣੇ ਜਾਂਦੇ ਹਨ। ਇਸ ਕਰਕੇ ਭਾਈ ਸਭ ਨੂੰ ਹੱਕ ਹੈ, ਕੋਈ ਵੀ ਸਰਪੰਚੀ ਦੇ, ਪੰਚੀ ਦੇ ਕਾਗਜ਼ ਭਰ ਕੇ ਕੋਈ ਵੀ ਬਣ ਸਕਦਾ ਹੈ। ਅੱਜ ਭਾਈ ਸਾਹਿਬ ਰਾਜ ਸਿੰਘ ਜੀ ਨੰਬਰਦਾਰ, ਜਿਹੜੇ ਪਹਿਲਾਂ ਵੀ ਤੇ ਇਲੈਕਸ਼ਨ ਲੜ ਚੁੱਕੇ ਹਨ, ਉਹ ਤੁਹਾਡੀ ਸੰਗਤ ਦੇ ਵਿੱਚ ਆ ਕੇ ਤੁਹਾਨੂੰ ਬੇਨਤੀ ਕਰਨ ਲੱਗੇ ਹਨ ਕਿ ਆਉਣ ਵਾਲੇ ਸਮੇਂ ਦੀ ਖਾਤਰ ਵੀ ਮੈਨੂੰ ਇੱਕ ਮੌਕਾ ਜ਼ਰੂਰ ਦਿਓ। ਇਹ ਹੁਣ ਤੁਹਾਡੇ ਪਾੜੇ ਦੇ ਵਿੱਚ ਗੇਂਦ ਹੈ ਭਾਈ, ਤੁਸੀਂ ਬੰਦਾ ਕੁਬੰਦਾ ਦੇਖ ਕੇ ਤੇ ਇਹਨਾਂ ਦੀ ਬੇਨਤੀ ਨੂੰ ਮਨਜ਼ੂਰ ਕਰਨਾ ਹੈ। ਆਓ ਕੁਝ ਮਿੰਟਾਂ ਵਾਸਤੇ ਭਾਈ ਰਾਜ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ, ਸਤਿ ਸ੍ਰੀ ਅਕਾਲ। ਮੈਂ ਸਾਰੀ ਸੰਗਤ ਦਾ ਆਪਣੇ ਪਰਿਵਾਰ ਵੱਲੋਂ, ਸੁਰਜੀਤ ਸਿੰਘ ਪ੍ਰਧਾਨ ਜੀ, ਸਾਰੇ ਪਰਿਵਾਰ ਵੱਲੋਂ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਛੋਟੇ ਜਿਹੇ ਸੁਨੇਹੇ ਤੇ ਐਡਾ ਇਕੱਠ ਕਰਕੇ ਨਿਮਾਣੇ ਜਿਹੇ ਨੂੰ ਤੁਸੀਂ ਮਾਣ ਬਖਸ਼ਿਆ ਤੇ ਪਹਿਲਾਂ ਵੀ ਮਾਣ ਬਖਸ਼ਿਆ ਤੇ ਹੁਣ ਵੀ ਜਦ ਮੈਂ ਘਰੇ ਗਿਆ, ਮੈਂ ਦੱਸ ਨਹੀਂ ਸਕਦਾ, ਮੇਰੀਆਂ ਮਾਵਾਂ ਨੇ ਗਲ ਵਿੱਚ ਲੈ ਲੈ ਕੇ, ਜੱਫੀਆਂ ਪਾ ਪਾ ਕੇ ਉਹਨਾਂ ਨੇ ਮੇਰਾ ਮਾਣ ਇੰਨਾ ਕੀਤਾ ਗਾ ਵੀ ਅਸੀਂ ਤੇਰੇ ਨਾਲ ਆ, ਚਾਹੇ ਤੂੰ ਘਰੇ ਆਈਂ ਚਾਹੇ ਨਾ ਆਈਂ, ਤੈਨੂੰ ਅਸੀਂ ਵੋਟਾਂ ਜ਼ਰੂਰ ਪਾ ਕੇ ਜਿਤਾਵਾਂਗੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਗਾ ਜਿਨ੍ਹਾਂ ਨੇ ਐਡੀ ਗਿਣਤੀ ਦੇ ਵਿੱਚ ਆ ਕੇ ਮੇਰਾ ਮਾਣ ਵਧਾਇਆ। ਨੰਬਰ 2 ਤੇ ਜੀ, ਮੈਂ ਦੇਖੋ ਪਹਿਲਾਂ ਵੀ ਮੈਨੂੰ ਸ਼ੌਂਕ ਆ, ਪਹਿਲੀ ਗੱਲ ਤਾਂ ਇਹ ਆ ਮੈਨੂੰ ਸ਼ੌਂਕ ਆਗਾ ਕੰਮ ਕਰਨ ਦਾ। ਮੈਨੂੰ ਇਹ ਨਹੀਂ ਹੈਗਾ, ਦੇਖੋ ਆਪਦਾ ਮੇਰਾ ਕੰਮ ਆਗਾ, ਬੇਟਾ ਮੇਰੇ ਕੰਮ ਤੇ ਜਾਣ ਲੱਗ ਗਿਆ, ਮੈਂ ਤਕਰੀਬਨ ਵਿਹਲਾ ਹੀ ਆ, ਜਦੋਂ ਮਰਜ਼ੀ ਮੈਨੂੰ ਲਿਜਾ ਸਕਦੇ ਹੋ। ਮੈਂ ਹਰ ਇੱਕ ਨਾਲ ਕੰਮ ਕਰਨ ਜਾਂਦਾ ਗਾ। ਹੁਣ ਵੀ ਮੈਂ ਉਸ ਤੋਂ ਵੱਧ ਜਿਹੜਾ ਵੀ ਕਿਤੇ ਕੰਮ ਹੋਊਗਾ ਉਹਦੇ ਲਈ ਜਾਊਂਗਾ ਵੀ, ਕੰਮ ਵੀ ਕਰੂੰਗਾ, ਕੰਮ ਛੱਡੂੰਗਾ ਵੀ। ਦੂਸਰੀ ਬੇਨਤੀ ਇਹ ਆ ਜੀ, ਤੇ ਨਰੇਗਾ ਵਾਲਾ ਕੰਮ, ਮੈਂ ਵਾਅਦਾ ਕਰਦਾ ਗੁਰਦੁਆਰਾ ਖੜ ਕੇ ਕਿ ਨਰੇਗਾ ਦਾ ਕੰਮ ਮੈਂ ਮੁੱਕਣ ਨਹੀਂ ਦਿੰਦਾ, ਕਿਉਂਕਿ ਮੈਂ ਅੱਗੇ ਵੀ ਨਰੇਗਾ ਦਾ ਕੰਮ ਚਲਾਇਆ ਤੇ ਕਹੀਆਂ, ਤਸਲੇ, ਬੱਠਲ ਤੋਂ ਲੈ ਕੇ ਮੈਂ ਸਾਰਾ ਕੁਝ ਕਿੱਟਾਂ ਲਿਆ ਕੇ ਦਿੱਤੀਆਂ ਨੇ ਸਾਰਿਆਂ ਨੂੰ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਨਰੇਗਾ ਵਾਲਿਆਂ ਨੂੰ ਕਿ ਮੈਂ ਨਰੇਗਾ ਦਾ ਕੰਮ ਆਪ ਖੁਦ ਲੈ ਕੇ ਆਇਆ ਕਰੂੰਗਾ, ਤੁਹਾਡਾ ਕੰਮ ਨਰੇਗਾ ਦਾ ਮੈਂ ਖੜਨ ਨਹੀਂ ਦਿੰਦਾ। ਤੇ ਬਾਕੀ ਮੈਂ ਜਿੰਨੇ ਵੀ ਕੰਮ ਹੋਣਗੇ, ਦੇਖੋ ਮੇਰੇ ਮਨ ਦੇ ਵਿੱਚ ਬਹੁਤ ਤਮੰਨਾ ਗੀ। ਅਗਲਾ ਕਹਿੰਦਾ ਝੂਠ ਬੋਲਦਾ, ਵੋਟਾਂ ਲੈਣ ਦੇ ਬਾਰੇ ਇਹ ਕੁਛ ਕਹਿੰਦਾ, ਇਹ ਕੁਛ ਕਹਿੰਦਾ, ਮੈਂ ਨਹੀਂ ਕੁਛ ਕਹਿਣਾ। ਮੇਰੇ ਮਨ ਦੇ ਵਿੱਚ ਬਹੁਤ ਤਮੰਨਾ ਗੀ ਵੀ ਆਪਾਂ ਚੰਡੀਗੜ੍ਹ ਵਰਗਾ ਸ਼ਹਿਰ ਤਾਂ ਬਣਾਤਾ, ਉਸ ਤੋਂ ਵੀ ਲਾਈਟਾਂ ਲੂਟਾਂ ਲਾ ਕੇ, ਦਰਖਤ ਵਗੈਰਾ ਲਾ ਕੇ, ਫੁੱਲ ਬੂਟੇ ਲਾ ਕੇ ਪਿੰਡ ਨੂੰ ਸਜਾਵਟ ਵਾਲਾ ਆਪਾਂ ਪਿੰਡ।